ਤਾਪਮਾਨ ਸੰਤਾਲੀ ਅਠਤਾਲੀ ਤੱਕ ਪਹੁੰਚ ਗਿਆ ਸੀ ਕਈ ਇਲਾਕਿਆਂ ਦੇ ਵਿੱਚ। ਹੁਣ ਜਿਹੜਾ ਤਾਪਮਾਨ ਹੈ ਕਿੰਨਾ ਕੁ ਜਿਹੜਾ ਸਧਾਰਨ ਨਾਲੋਂ ਜ਼ਿਆਦਾ ਨੋਟ ਕੀਤਾ ਜਾ ਰਿਹਾ?
ਹੁਣ ਜਿਹੜਾ ਟੈਂਪਰੇਚਰਸ ਹੈ, ਜਿਵੇਂ ਵੈਸੇ ਤਾਂ ਹੈ ਨਾਰਮਲ ਤੋਂ ਜ਼ਿਆਦਾ ਹੈ, ਸੈਂਤੀ ਡਿਗਰੀ ਤੱਕ ਟੈਂਪਰੇਚਰ ਸਾਡੇ ਕੋਲ ਪਹੁੰਚ ਚੁੱਕਿਆ ਦਿਨ ਦਾ, ਅਤੇ ਹਿਊਮਿਡਿਟੀ ਬਹੁਤ ਜ਼ਿਆਦਾ ਹੋਣ ਕਰਕੇ ਇੱਕ ਤਾਂ ਸਾਡੇ ਕੋਲ ਇਸ ਵਾਰੀ ਜਿਸ ਤਰ੍ਹਾਂ ਰਾਈਸ ਦਾ ਸੀਜ਼ਨ ਹੁੰਦਾ ਤਾਂ ਫਲੱਡਿੰਗ ਕੰਡੀਸ਼ਨਸ ਹੁੰਦੀਆਂ ਨੇ, ਜੋ ਵੀ ਇਵੈਪੋਰੇਸ਼ਨ ਹੁੰਦੀ ਹੈ ਲੋਅਰ ਐਟਮੋਸਫੇਅਰ ਦੇ ਵਿੱਚ ਇੰਟੈਂਗਲ ਹੋ ਜਾਂਦੀ ਹੈ।
ਜੀ ਜੀ
ਸੋ ਓਵਰਆਲ ਜੇ ਆਪਾਂ ਦੇਖਦੇ ਹਾਂ ਤਾਂ ਸਾਡੇ ਕੋਲ ਸੰਗਰੂਰ ਜਿਹੜਾ ਡਿਸਟ੍ਰਿਕਟ ਹੈ ਉਹ ਸਭ ਤੋਂ ਅੱਛਾ ਕੰਡੀਸ਼ਨ ਦੇ ਵਿੱਚ ਹੈ। ਪਠਾਨਕੋਟ ਤੋਂ ਲੈ ਕੇ ਹੁਸ਼ਿਆਰਪੁਰ ਹੋ ਗਿਆ, ਰੂਪਨਗਰ ਹੋ ਗਿਆ, ਮੋਹਾਲੀ ਹੋ ਗਿਆ, ਇਹਨਾਂ ਦੇ ਵਿੱਚ ਬਾਰਿਸ਼ ਦੇ ਚਾਂਸਸ ਸਤਾਰਾਂ ਅਠਾਰਾਂ ਜੁਲਾਈ ਨੂੰ ਹੈਗੇ ਆ। ਸਤਾਰਾਂ ਅਠਾਰਾਂ ਤੋਂ ਬਾਅਦ ਫਿਰ ਕਾਫੀ ਬ੍ਰੇਕ ਹੈਗੀ ਹੈ ਮੌਨਸੂਨ ਦੇ ਵਿੱਚ, ਫਿਰ ਬਾਈ ਜੁਲਾਈ ਤੋਂ ਦੁਬਾਰਾ ਰਿਵਾਈਵ ਹੋਏਗੀ ਮੌਨਸੂਨ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਮੌਨਸੂਨ ਇਸ ਵਾਰੀ ਮਤਲਬ ਨਹੀਂ ਆਪਣਾ ਕਰ ਰਹੀ ਹੈ ਨਾ, ਮਤਲਬ ਪ੍ਰੋਗਰੈਸ ਨਹੀਂ ਹੋ ਰਹੀ, ਬਟ ਇਹ ਹੈ ਕਿ ਥੋੜ੍ਹੇ ਥੋੜ੍ਹੇ ਬ੍ਰੇਕ ਬਾਅਦ ਰਿਵਾਈਵ ਹੋ ਰਹੀ ਹੈ।
ਫਸਲਾਂ ਲਈ ਕਿੰਨਾ ਕੁ ਲਾਹੇਵੰਦ ਹੈ ਇਹ ਮੌਸਮ? ਜੇਕਰ ਲਾਹੇਵੰਦ ਨਹੀਂ ਹੈ, ਥੋੜ੍ਹਾ ਜਿਹਾ ਨੁਕਸਾਨ ਕਰ ਸਕਦਾ, ਤਾਂ ਕਿਹੜੀ ਕਿਹੜੇ ਪ੍ਰੀਕਾਸ਼ਨਸ ਕਿਸਾਨ ਵੀਰਾਂ ਨੂੰ ਰੱਖਣੀਆਂ ਪੈਣਗੀਆਂ ਇਸ ਮੌਸਮ ਦੇ ਵਿੱਚ?
ਇਹ ਜਿਹੜਾ ਮੌਸਮ ਹੈ ਇਹਦੇ ਵਿੱਚ ਚਿੱਟੀ ਮੱਖੀ ਜਾਂ ਗੁਲਾਬੀ ਸੁੰਡੀ, ਇਹਨਾਂ ਚੀਜ਼ਾਂ ਦਾ ਪ੍ਰਕੋਪ ਵੱਧ ਜਾਂਦਾ ਹੈ ਹਿਊਮਿਡ ਵੈਦਰ ਕਰਕੇ।
ਜੀ ਜੀ
ਚਿੱਟੀ ਮੱਖੀ ਦਾ ਹੋਇਆ ਹੈ ਨਾ, ਉਹਦੇ ਪੱਤਿਆਂ ਤੋਂ ਪਤਾ ਲੱਗ ਜਾਂਦਾ ਕਿ ਅਗਰ ਇਹ ਪੱਤੇ ਦੇ ਉੱਪਰ ਜ਼ਿਆਦਾ ਕਾਊਂਟ ਹੈਗਾ ਉਹਦਾ ਚਿੱਟੀ ਮੱਖੀ ਦਾ, ਤਾਂ ਫਿਰ ਉਹ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਨੂੰ ਫੋਲੋ ਕਰਨ।
ਜੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪੰਜਾਬ ਸਮੇਤ ਉੱਤਰੀ ਭਾਰਤ ਦੇ ਵਿੱਚ ਮੌਨਸੂਨ ਦੀ ਆਮਦ ਹੋ ਚੁੱਕੀ ਹੈ, ਪਰ ਸ਼ੁਰੂਆਤੀ ਦੌਰ ਦੇ ਵਿੱਚ ਹੀ ਮੌਨਸੂਨ ਜਿਹੜਾ ਮੱਠਾ ਪੈਂਦਾ ਵੀ ਨਜ਼ਰ ਆ ਰਿਹਾ ਹੈ। ਅੱਜ ਦੇਸੀ ਮਹੀਨਿਆਂ ਦੇ ਵਿੱਚੋਂ ਸਾਉਣ ਦੀ ਵੀ ਸ਼ੁਰੂਆਤ ਹੋਈ ਹੈ। ਕਿਹਾ ਜਾਂਦਾ ਕਿ ਸਾਉਣ ਤੇ ਭਾਦੋਂ ਦੇ ਵਿੱਚ ਅਕਸਰ ਬਾਰਿਸ਼ ਜਿਹੜੀ ਹੈ ਵੇਖੀ ਜਾਂਦੀ ਹੈ ਔਰ ਮੌਨਸੂਨ ਆਪਣਾ ਅਸਰ ਵਿਖਾਉਂਦਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਕਿੰਨੀ ਕੁ ਰਾਹਤ ਪੰਜਾਬ ਵਾਸੀਆਂ ਨੂੰ ਮਿਲੇਗੀ, ਇਹਨਾਂ ਸਾਰੇ ਵਿਸ਼ਿਆਂ ਦਾ ਜੇ ਚਰਚਾ ਕਰਾਂਗੇ। ਸਾਡੇ ਨਾਲ ਮੌਸਮ ਵਿਗਿਆਨੀ ਕੁਲਵਿੰਦਰ ਕੌਰ ਗਿੱਲ ਮੌਜੂਦ ਨੇ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਹਾਂਜੀ, thank you.
Ma'am, ਜਿਵੇਂ ਮੌਨਸੂਨ ਦਸਤਕ ਦੇ ਚੁੱਕਿਆ ਪਰ ਅਸਰ ਨਹੀਂ ਕਿਤੇ ਵੀ ਵੇਖਣ ਨੂੰ ਮਿਲ ਰਿਹਾ, ਕਿਵੇਂ ਵੇਖਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ? ਬਾਰਿਸ਼ ਹੋਏਗੀ ਜਾਂ ਇਸੇ ਤਰ੍ਹਾਂ ਹੁਮਸ ਭਰੀ ਗਰਮੀ ਜਿਹੜੀ ਹੈ ਰਹੇਗੀ?
ਦੇਖੋ, ਮੌਨਸੂਨ ਦੀ ਇਸ ਵਾਰੀ ਬੜੀ ਅੱਛੀ ਔਨਸੈਟ ਰਿਹਾ ਹੈ ਨਾ, ਕਿਉਂਕਿ ਸੈਕਿੰਡ ਜੁਲਾਈ ਨੂੰ ਸਾਰਾ ਪੰਜਾਬ ਕਵਰ ਕਰ ਗਿਆ ਔਰ ਫਸਟ ਵੀਕ ਆਫ ਜੁਲਾਈ ਦੇ ਵਿੱਚ ਬੜੀ ਅੱਛੀ ਬਾਰਿਸ਼ ਰਹੀ ਹੈ।
ਜੀ ਜੀ
ਫਿਰ ਸੈਕਿੰਡ ਵੀਕ ਦੇ ਵਿੱਚ ਵੀ ਸਾਡੇ ਕੋਲ ਮਤਲਬ ਜ਼ਿਆਦਾ ਡੈਫਿਸਿਟ ਨਹੀਂ ਹੈ, ਬਟ ਇਹ ਹੈ ਕਿ ਫਸਟ ਵੀਕ ਦੇ ਵਿੱਚ ਕਾਫੀ ਅੱਛੀ ਬਾਰਿਸ਼ ਸੀਗੀ ਅਤੇ ਉਸ ਤੋਂ ਬਾਅਦ ਮੌਨਸੂਨ ਦੀ ਥੋੜ੍ਹੀ ਜਿਹੀ ਜਿਹੜੀ ਜਿਵੇਂ ਕਹਿ ਸਕਦੇ ਹਾਂ ਚਾਲ ਜਿਹੜੀ ਧੀਮੀ ਪੈ ਗਈ ਹੈ ਨਾ, ਅਤੇ ਉਹਦੇ ਨਾਲ ਥੋੜ੍ਹਾ ਬ੍ਰੇਕ ਵੀ ਆ ਗਿਆ।
ਜੀ ਜੀ ਜੀ
ਸੋ ਓਵਰਆਲ ਜੇ ਆਪਾਂ ਦੇਖਦੇ ਹਾਂ ਤਾਂ ਸਾਡੇ ਕੋਲ ਸੰਗਰੂਰ ਜਿਹੜਾ ਡਿਸਟ੍ਰਿਕਟ ਹੈ ਉਹ ਸਭ ਤੋਂ ਅੱਛਾ ਕੰਡੀਸ਼ਨ ਦੇ ਵਿੱਚ ਹੈ ਨਾ, ਉਹਦੇ ਕੋਲ ਮਤਲਬ ਐਕਸੈਸ ਦੇ ਵਿੱਚ ਰੇਨਫਾਲ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੋਈ ਹੈ।
ਜੀ ਜੀ
ਅਤੇ ਜੇ ਡੈਫਿਸਿਟ ਦੀ ਗੱਲ ਕਰਦੇ ਹਾਂ ਤਾਂ ਫਤਿਹਗੜ੍ਹ ਸਾਹਿਬ ਜਿਹੜਾ ਸਭ ਤੋਂ ਜ਼ਿਆਦਾ ਡੈਫਿਸਿਟ ਹੈ।
ਜੀ
ਸੋ ਬਾਕੀ ਕੁਛ ਡਿਸਟ੍ਰਿਕਸ ਜਿਸ ਤਰ੍ਹਾਂ ਕਿ ਆਪਾਂ ਕਹਿ ਸਕਦੇ ਹਾਂ ਹੁਸ਼ਿਆਰਪੁਰ ਹੈ ਨਾ, ਮੋਹਾਲੀ ਹੈ, ਰੂਪਨਗਰ ਹੈ, ਇਹ ਜਿਹੜੇ ਡਿਸਟ੍ਰਿਕਸ ਨੇ ਇਹਨਾਂ ਦੇ ਵਿੱਚ ਵੀ ਡੈਫਿਸਿਟ ਰੇਨਫਾਲ ਹੈ।
ਜੀ
ਬਟ ਹੁਣ ਇਹਨਾਂ ਲਈ ਇੱਕ ਗੁੱਡ ਨਿਊਜ਼ ਹੈਗੀ ਹੈ ਕਿ ਜਿਹੜੇ ਸਤਾਰਾਂ ਅਠਾਰਾਂ ਨੂੰ ਜੋ ਹੁਣ ਸਬਡਿਊਡ ਐਕਟੀਵਿਟੀ ਸ਼ੁਰੂ ਹੋ ਰਹੀ ਹੈ, ਤਾਂ ਉਹਦੇ ਮੱਦੇਨਜ਼ਰ ਜਿਹੜੇ ਇਹ ਨਾਰਥ ਈਸਟਰਨ ਆਪਣੇ ਡਿਸਟ੍ਰਿਕਟਸ ਨੇ, ਪਠਾਨਕੋਟ ਤੋਂ ਲੈ ਕੇ ਹੈ ਨਾ ਹੁਸ਼ਿਆਰਪੁਰ ਹੋ ਗਿਆ, ਰੂਪਨਗਰ ਹੋ ਗਿਆ, ਮੋਹਾਲੀ ਹੋ ਗਿਆ, ਇਹਨਾਂ ਦੇ ਵਿੱਚ ਬਾਰਿਸ਼ ਦੇ ਚਾਂਸਸ ਸਤਾਰਾਂ ਅਠਾਰਾਂ ਜੁਲਾਈ ਨੂੰ ਹੈਗੇ ਆ।
ਜੀ ਜੀ। ਜੀ।
ਤੋ ਇਹ ਜਿਹੜੀ ਬਾਰਿਸ਼ ਹੈ, ਇਹ ਉਹਨਾਂ ਡਿਸਟ੍ਰਿਕਟਸ ਦੇ ਵਿੱਚ ਮੋਡਰੇਟ ਟੂ ਹੈਵੀ ਹੋ ਸਕਦੀ ਹੈ, ਬਟ ਬਾਕੀ ਜਿਹੜੇ ਪੰਜ ਰੈਸਟ ਆਫ ਦਾ ਪੰਜਾਬ ਹੈ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਇਹਦਾ ਇਫੈਕਟ ਰਹੇਗਾ।
ਜੀ।
ਸੋ ਆਪਾਂ ਕਹਿ ਸਕਦੇ ਹਾਂ ਕਿ ਮਤਲਬ ਛਿੱਟੇ ਥੋੜ੍ਹੇ ਬਹੁਤੇ ਪੈ ਸਕਦੇ ਆ।
ਜੀ। ਜੀ।
ਉਸ ਤੋਂ ਬਾਅਦ ਫਿਰ ਸਤਾਰਾਂ ਅਠਾਰਾਂ ਤੋਂ ਬਾਅਦ ਫਿਰ ਕਾਫੀ ਬ੍ਰੇਕ ਹੈਗੀ ਹੈ ਮੌਨਸੂਨ ਦੇ ਵਿੱਚ, ਫਿਰ ਬਾਈ ਜੁਲਾਈ ਤੋਂ ਦੁਬਾਰਾ ਰਿਵਾਈਵ ਹੋਏਗੀ ਮੌਨਸੂਨ।
ਜੀ।
ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਮੌਨਸੂਨ ਇਸ ਵਾਰੀ ਮਤਲਬ ਨਹੀਂ ਆਪਣਾ ਕਰ ਰਹੀ ਹੈ ਨਾ, ਮਤਲਬ ਪ੍ਰੋਗਰੈਸ ਨਹੀਂ ਹੋ ਰਹੀ, ਬਟ ਇਹ ਹੈ ਕਿ ਥੋੜ੍ਹੇ ਥੋੜ੍ਹੇ ਬ੍ਰੇਕ ਬਾਅਦ ਰਿਵਾਈਵ ਹੋ ਰਹੀ ਹੈ।
ਜੀ। ਜੀ।
ਸੋ ਹੁਣ ਤੱਕ ਜਿਹੜੀ ਆ ਸਾਡੇ ਕੋਲ ਟਵੰਟੀ ਪਰਸੈਂਟ ਸਾਡਾ ਪੰਜਾਬ ਦਾ ਏਰੀਆ ਜਿਹੜਾ ਡੈਫਿਸਿਟ ਹੈਗਾ, ਬਾਕੀ ਅਦਰਵਾਈਜ਼ ਕਾਫੀ ਡਿਸਟ੍ਰਿਕਟਸ ਦੇ ਵਿੱਚ ਬਹੁਤ ਅੱਛੀ ਰੇਨਫਾਲ ਰਿਕਾਰਡ ਹੋਈ ਹੈ।
ਜੀ। ਜੀ।
ਸੋ ਆਉਣ ਵਾਲੇ ਦਿਨਾਂ 'ਚ ਵੀ ਉਮੀਦ ਕਰਦੇ ਹਾਂ ਕਿ ਜਿਹੜਾ ਸਾਡਾ ਪਿਛਲਾ ਕੋਈ ਡੈਫਿਸਿਟ ਹੈਗਾ, ਉਹ ਕਵਰ ਅਪ ਹੋ ਜਾਏਗਾ।
ਜੀ। ਮੈਮ, ਤਾਪਮਾਨ ਦੀ ਗੱਲ ਕੀਤੀ ਜਾਵੇ, ਜੂਨ ਮਹੀਨੇ ਤਾਪਮਾਨ ਸੰਤਾਲੀ ਅਠਤਾਲੀ ਤੱਕ ਪਹੁੰਚ ਗਿਆ ਸੀ ਕਈ ਇਲਾਕਿਆਂ ਦੇ ਵਿੱਚ। ਹੁਣ ਜਿਹੜਾ ਤਾਪਮਾਨ ਹੈ ਕਿੰਨਾ ਕੁ ਜਿਹੜਾ ਸਧਾਰਨ ਨਾਲੋਂ ਜ਼ਿਆਦਾ ਨੋਟ ਕੀਤਾ ਜਾ ਰਿਹਾ, ਕਿਉਂਕਿ ਗਰਮੀ ਹੈ, ਔਰ ਜਿਹੜਾ ਚਿਪਚਿਪਾਪਨ ਕਿਉਂ ਹੈ? ਕੀ ਇਹ ਹਵਾ ਦੇ ਵਿੱਚ ਨਮੀ ਕਰਕੇ? ਉਸ ਬਾਰੇ ਵੀ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ।
ਬਿਲਕੁਲ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਮਈ ਜੂਨ ਦੇ ਵਿੱਚ ਸਾਡੇ ਕੋਲ ਸੰਤਾਲੀ ਡਿਗਰੀ ਤੱਕ ਵੀ ਟੈਂਪਰੇਚਰ ਹੁੰਦਾ ਹੈ, ਬਟ ਡਰਾਈ ਏਅਰ ਹੋਣ ਕਰਕੇ ਸਾਨੂੰ ਮਤਲਬ ਇੰਨਾ ਜ਼ਿਆਦਾ ਉਹ ਫੀਲ ਨਹੀਂ ਹੁੰਦਾ।
ਜੀ। ਜੀ।
ਬਟ ਹੁਣ ਜਿਹੜਾ ਟੈਂਪਰੇਚਰਸ ਹੈ, ਜਿਵੇਂ ਵੈਸੇ ਤਾਂ ਹੈ ਨੋਰਮਲ ਤੋਂ ਜ਼ਿਆਦਾ ਹੈ, ਸੈਂਤੀ ਡਿਗਰੀ ਤੱਕ ਟੈਂਪਰੇਚਰ ਸਾਡੇ ਕੋਲ ਪਹੁੰਚ ਚੁੱਕਿਆ ਦਿਨ ਦਾ, ਅਤੇ ਹਿਊਮਿਡਿਟੀ ਬਹੁਤ ਜ਼ਿਆਦਾ ਹੋਣ ਕਰਕੇ ਇੱਕ ਤਾਂ ਸਾਡੇ ਕੋਲ ਇਸ ਵਾਰੀ ਜਿਸ ਤਰ੍ਹਾਂ ਰਾਈਸ ਦਾ ਸੀਜ਼ਨ ਹੁੰਦਾ ਤਾਂ ਫਲੱਡਿੰਗ ਕੰਡੀਸ਼ਨਸ ਹੁੰਦੀਆਂ ਨੇ, ਜੋ ਵੀ ਇਵੈਪੋਰੇਸ਼ਨ ਹੁੰਦੀ ਹੈ ਲੋਅਰ ਐਟਮੋਸਫੇਅਰ ਦੇ ਵਿੱਚ ਇੰਟੈਂਗਲ ਹੋ ਜਾਂਦੀ ਹੈ, ਅਤੇ ਬਾਕੀ ਮੌਨਸੂਨ ਅਪਰ ਐਟਮੋਸਫੇਅਰ ਦੇ ਵਿੱਚ ਸਾਡੇ ਕੋਲ ਮੌਨਸੂਨ ਸਿਨੈਰੀਓ ਚੱਲ ਰਿਹਾ।
ਜੀ। ਜੀ। ਜੀ।
ਸੋ ਬੋਥ ਵੇਜ਼ ਜਿਹੜਾ ਮੋਇਸਚਰ ਇੱਕ ਤਰ੍ਹਾਂ ਨਾਲ ਐਟਮੋਸਫੇਅਰ ਦੇ ਵਿੱਚ ਇੰਟੈਂਗਲ ਹੋਇਆ ਹੁੰਦਾ, ਜਿਹਦੇ ਕਰਕੇ ਕਿ ਜਿਹੜੀ ਮਤਲਬ ਜੇ ਸਾਡੇ ਕੋਲ ਸਵੈਟਿੰਗ ਹੁੰਦੀ ਆ ਤਾਂ ਉਹ ਸੁੱਕਦਾ ਨਹੀਂ ਹੈ, ਹੈ ਨਾ, ਜੇ ਆਪਾਂ ਪਸੀਨਾ ਕਹਿੰਦੇ ਹਾਂ।
ਜੀ। ਜੀ। ਜੀ।
ਅਤੇ ਟੈਂਪਰੇਚਰਸ ਵੀ ਆਪਾਂ ਕਹਿ ਸਕਦੇ ਹਾਂ ਕਿ ਹਾਇਰ ਸਾਈਡ 'ਤੇ ਨੇ, ਜਿਸ ਤਰ੍ਹਾਂ ਰਾਤ ਦਾ ਟੈਂਪਰੇਚਰ ਵੀ ਥਰਟੀ ਡਿਗਰੀ ਤੱਕ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨੋਰਮਲ ਤੋਂ ਚਾਰ ਡਿਗਰੀ ਜ਼ਿਆਦਾ ਹੈ।
ਜੀ। ਜੀ।
ਸੋ ਦੋਨੋਂ ਹੀ ਟੈਂਪਰੇਚਰਸ ਨੋਰਮਲ ਤੋਂ ਜ਼ਿਆਦਾ ਨੇ, ਇਸ ਕਰਕੇ ਔਰ ਹਿਊਮਿਡਿਟੀ ਹੋਣ ਕਰਕੇ ਜ਼ਿਆਦਾ ਸਾਨੂੰ ਅਨਕੰਫਰਟੇਬਲ ਲੱਗਦਾ।
ਜੀ।
ਵੈਸੇ ਵੀ ਆਪਾਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਇਹ ਜਿਹੜੇ ਮੰਥਸ ਹੁੰਦੇ, ਜਿਵੇਂ ਸਾਉਣ ਦਾ ਮਹੀਨਾ ਹੋ ਗਿਆ, ਭਾਦੋਂ ਦਾ, ਇਹ ਥੋੜ੍ਹੇ ਹਿਊਮਿਡ ਹੁੰਦੇ ਆ, ਸੋ ਇਹਨਾਂ ਦੇ ਵਿੱਚ ਅਨਕੰਫਰਟ ਰਹਿੰਦੀ ਹੈ, ਬਟ ਜਦੋਂ ਥੋੜ੍ਹੀ ਜਿਹੀ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਕਾਫੀ ਰਿਲੀਫ ਮਿਲਦਾ।
ਜੀ।
ਸੋ ਆਉਣ ਵਾਲੇ ਦਿਨਾਂ 'ਚ, ਇੱਕ ਦੋ ਦਿਨਾਂ 'ਚ ਸਾਨੂੰ ਲੱਗਦਾ ਕਿ ਸ਼ਾਇਦ ਥੋੜ੍ਹਾ ਜਿਹਾ ਨਦਰਨ ਡਿਸਟ੍ਰਿਕਟਸ ਦੇ ਵਿੱਚ ਰੇਨਫਾਲ ਹੋਣ ਕਰਕੇ ਆਪਾਂ ਨੂੰ ਥੋੜ੍ਹਾ ਰਿਲੀਫ ਮਿਲ ਸਕਦਾ, ਬਟ ਉਸ ਤੋਂ ਬਾਅਦ ਫਿਰ ਮੌਨਸੂਨ ਦੇ ਵਿੱਚ ਬ੍ਰੇਕ ਦੇਖਣ ਨੂੰ ਮਿਲੇਗੀ।
ਮੈਮ, ਫਸਲਾਂ ਲਈ ਕਿੰਨਾ ਕੁ ਲਾਹੇਵੰਦ ਹੈ ਇਹ ਮੌਸਮ? ਜੇਕਰ ਲਾਹੇਵੰਦ ਨਹੀਂ ਹੈ, ਥੋੜ੍ਹਾ ਜਿਹਾ ਨੁਕਸਾਨ ਕਰ ਸਕਦਾ, ਤਾਂ ਕਿਹੜੀ ਕਿਹੜੇ ਪ੍ਰੀਕਾਸ਼ਨਸ ਕਿਸਾਨ ਵੀਰਾਂ ਨੂੰ ਰੱਖਣੀਆਂ ਪੈਣਗੀਆਂ ਇਸ ਮੌਸਮ ਦੇ ਵਿੱਚ? ਕਿਉਂਕਿ ਸਬਜ਼ੀਆਂ ਵੀ ਕਈ ਕਿਸਾਨ ਬੀਜਦੇ ਨੇ ਔਰ ਝੋਨੇ ਦੀ ਤਾਂ ਇਹ ਸੀਜ਼ਨ ਹੈ ਝੋਨੇ ਦਾ, ਝੋਨੇ ਦੀ ਫਸਲ ਜਿਹੜੀ ਉਹ ਬੀਜੀ ਜਾ ਰਹੀ ਹੈ।
ਹਾਂਜੀ।
ਤੁਸੀਂ ਕੀ ਪ੍ਰੀਕਾਸ਼ਨਸ ਰੱਖਣ ਦੇ ਲਈ ਅਪੀਲ ਕਰੋ?
ਦੇਖੋ, ਵੈਸੇ ਤਾਂ ਜਿਸ ਤਰ੍ਹਾਂ ਪਿੱਛੇ ਟਰਾਂਸਪਲਾਂਟੇਸ਼ਨ ਹੋਈ ਹੈ ਝੋਨੇ ਦੀ, ਤਾਂ ਉਦੋਂ ਬਾਰਿਸ਼ ਨੇ ਬਹੁਤ ਸਾਥ ਦਿੱਤਾ ਕਿ ਇੰਨਾ ਅੱਛਾ ਮਤਲਬ ਬਾਰਿਸ਼ ਰਹੀ ਹੈ ਤਾਂ ਕਿ ਜਿਨ੍ਹਾਂ ਦਿਨਾਂ 'ਚ ਟਰਾਂਸਪਲੇਸ਼ਨ ਟਰਾਂਸਪਲਾਂਟੇਸ਼ਨ ਹੋ ਰਹੀ ਸੀਗੀ ਤਾਂ ਫਾਰਮਰਸ ਨੂੰ ਬਹੁਤ ਫਾਇਦਾ ਹੋਇਆ।
ਜੀ ਜੀ
ਪਰ ਹੁਣ ਜਿਸ ਤਰ੍ਹਾਂ ਬ੍ਰੇਕ ਵੀ ਹੈਗੀ ਹੈ, ਤਾਂ ਜਿੱਥੇ ਨੀਡ ਬੇਸਡ ਇਰੀਗੇਸ਼ਨ ਹੈ, ਲੋੜ ਹੈਗੀ ਹੈ, ਉੱਥੇ ਕਿਸਾਨ ਵੀਰ ਅਪਲਾਈ ਕਰ ਸਕਦੇ ਹੈ।
ਜੀ ਜੀ
ਦੂਸਰੀ ਗੱਲ ਇਹ ਹੈ ਕਿ ਇਹ ਜਿਹੜਾ ਮੌਸਮ ਹੈ, ਇਹਦੇ ਵਿੱਚ ਚਿੱਟੀ ਮੱਖੀ ਜਾਂ ਗੁਲਾਬੀ ਸੁੰਡੀ, ਇਹਨਾਂ ਚੀਜ਼ਾਂ ਦਾ ਪ੍ਰਕੋਪ ਵੱਧ ਜਾਂਦਾ ਹੈ ਹਿਊਮਿਡ ਵੈਦਰ ਕਰਕੇ।
ਜੀ ਜੀ
ਸੋ ਕਈ ਜਿਵੇਂ ਹੁਣ ਯੂਨੀਵਰਸਿਟੀ ਦੀਆਂ ਟੀਮਾਂ ਗਈਆਂ ਨੇ, ਤਾਂ ਕਿਸ ਕਿਸੇ ਜਗ੍ਹਾ 'ਤੇ ਸਾਨੂੰ ਲੱਗ ਰਿਹਾ ਕਿ ਮੋਨੀਟਰਿੰਗ ਦੇ ਦੌਰਾਨ ਕੁਛ ਡਿਸਟ੍ਰਿਕਸ ਜਿਹੜੇ ਨੇ ਉਹ ਇਫੈਕਟ ਹੋਏ ਨੇ।
ਜੀ
ਸੋ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈਗੀ ਹੈ ਕਿ ਉਹ ਲਗਾਤਾਰ ਮੋਨੀਟਰਿੰਗ ਕਰਦੇ ਰਹਿਣ, ਸਰਵੇਖਣ ਬਹੁਤ ਜ਼ਰੂਰੀ ਹੈ।
ਜੀ ਜੀ
ਜੇ ਥਰੈਸ਼ੋਲਡ ਲੈਵਲ ਤੋਂ ਜ਼ਿਆਦਾ ਉਹਨਾਂ ਨੂੰ ਲੱਗ ਰਿਹਾ ਕਿ ਅਟੈਕ ਹੈਗਾ, ਜਿਵੇਂ ਆਪਣੀ ਚਿੱਟੀ ਮੱਖੀ ਦਾ ਹੋਇਆ ਹੈ ਨਾ, ਉਹਦੇ ਪੱਤਿਆਂ ਤੋਂ ਪਤਾ ਲੱਗ ਜਾਂਦਾ ਕਿ ਅਗਰ ਇਹ ਪੱਤੇ ਦੇ ਉੱਪਰ ਜ਼ਿਆਦਾ ਕਾਊਂਟ ਹੈਗਾ ਉਹਦਾ ਚਿੱਟੀ ਮੱਖੀ ਦਾ, ਤਾਂ ਫਿਰ ਉਹ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਨੂੰ ਫੋਲੋ ਕਰਨ ਅਤੇ ਜਾਂ ਫਿਰ ਜਿਹੜੇ ਯੂਨੀਵਰਸਿਟੀ ਦੇ ਮਾਹਰ ਨੇ ਉਹਨਾਂ ਨਾਲ ਸੰਪਰਕ ਕਰਨ।
ਜੀ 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 ਜੀ
ਉਹ ਟੀਮ ਉੱਥੇ ਵਿਜ਼ਿਟ ਕਰ ਸਕਦੀ ਹੈ, ਉਹਨੂੰ ਦੇਖ ਸਕਦੀ ਹੈ ਕਿ ਹਾਂ, ਇਹਨੂੰ ਲੋੜ ਹੈਗੀ ਆ ਜਾਂ ਨਹੀਂ ਹੈ।
ਜੀ
ਬਟ ਮੋਨੀਟਰਿੰਗ ਬਹੁਤ ਜ਼ਰੂਰੀ ਹੈ ਕਿਉਂਕਿ ਇਹਨਾਂ ਦੋਵਾਂ ਦਾ, ਗੁਲਾਬੀ ਸੁੰਡੀ ਦਾ ਅਤੇ ਚਿੱਟੀ ਮੱਖੀ ਦਾ ਅਟੈਕ ਇਹਨਾਂ ਦਿਨਾਂ ਦੇ ਵਿੱਚ ਵੱਧ ਸਕਦਾ।
ਜੀ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਕੁਲਵਿੰਦਰ ਕੌਰ ਗਿੱਲ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ ਔਰ ਕਿੰਨਾ ਕੁ ਜ਼ੋਰ ਮੌਨਸੂਨ ਵਿਖਾਏਗਾ। ਉਸ ਦੇ ਨਾਲ ਨਾਲ ਕਿਸਾਨ ਵੀਰਾਂ ਨੂੰ ਵੀ ਅਪੀਲ ਕੀਤੀ ਕਿ ਉਹ ਇਹਨਾਂ ਚੀਜ਼ਾਂ ਤੋਂ ਸੁਚੇਤ ਰਹਿਣ ਔਰ ਜਿਹੜੇ ਖੇਤੀਬਾੜੀ ਵਿਗਿਆਨੀ ਨੇ ਉਹਨਾਂ ਦੇ ਨਾਲ ਜਾਣਕਾਰੀ ਉਹਨਾਂ ਤੋਂ ਜ਼ਰੂਰ ਹਾਸਲ ਕਰਨ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮ।